ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਪੋਰਤੋ ਤੋਂ ਲਿਸਬਨ, ਤੇ ਕਿਉਂ ਜਾ ਰਹੇ ਹਾਂ ਇਹ ਸਾਰਾ ਦੇਖਣ ਵਾਸਤੇ, ਤੇ ਤੁਹਾਨੂੰ ਸਾਰਾ ਆਪਾਂ ਲਿਸਬਨ ਘੁਮਾਵਾਂਗੇ, ਨਾਈਟ ਵਿਊ ਵੀ ਦਿਖਾਵਾਂਗੇ, ਵੀਕਐਂਡ ਵੀ ਦਿਖਾਵਾਂਗੇ ਲਿਸਬਨ ਦਾ, ਠੀਕ ਹੈ ਜੀ। ਉੱਥੇ ਆਪਾਂ ਸ਼ਾਪਿੰਗ ਕਰਨ ਚੱਲੇ ਹਾਂ ਥੋੜੀ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਣਾ ਯਾਰ ਦੋਸਤ ਚੱਲਿਆ ਇੰਡੀਆ ਤੇ ਉਹਨੂੰ ਆਪਾਂ ਮਿਲਣ ਚੱਲੇ ਆ। ਤੇ ਸਾਰਾ ਬਲੌਗ ਬੜਾ ਇੰਟਰਸਟਿੰਗ ਹੋਣ ਵਾਲਾ, ਬੜਾ ਘੈਂਟ ਹੋਣ ਵਾਲਾ। ਕੀ ਕੀ ਆਪਾਂ ਕਰਾਂਗੇ, ਸਫ਼ਰ ਕਿਵੇਂ ਰਹੂਗਾ, ਤੇ ਸਾਰਾ ਸਫ਼ਰ ਤੁਸੀਂ ਦੇਖਣ ਵਾਸਤੇ ਆਪਣਾ ਬਲੌਗ ਨੂੰ ਵੇਖਣਾ ਪੈਣਾ ਸਾਰਾ। ਤੇ ਤੁਹਾਡਾ ਆਪਣਾ ਚੈਨਲ ਸਾਂਝ ਯੂਰਪ ਬਲੌਗ, ਤੇ ਤੁਸੀਂ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰਨਾ ਵਾ। ਪਹਿਲਾਂ ਵਾਲਾ ਚੈਨਲ ਆਪਣਾ YouTube ਵੱਲੋਂ ਬੰਦ ਹੋ ਗਿਆ ਸੀ, ਤੇ ਤੁਹਾਡਾ ਪਿਆਰ ਆਪਾਂ ਨੂੰ ਨਾਲ ਦੀ ਨਾਲ ਹੀ ਓਨਾ ਹੀ ਪਿਆਰ ਆਪਾਂ ਨੂੰ ਫੇਰ ਮਿਲਿਆ। ਇਸ ਚੀਜ਼ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਜੁੜੇ ਰਹੋ ਬਲੌਗ ਦੇ ਨਾਲ, ਆਜੋ ਤੇ ਆਪਾਂ ਦੇਖਦੇ ਹਾਂ, ਘੁੰਮਦੇ ਹਾਂ, ਫਿਰਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ ਸਾਰਾ ਯੂਰਪ ਤੇ ਪੁਰਤਗਾਲ। ਆਜੋ ਮੇਰੇ। ਹਾਂਜੀ, ਤੇ ਬਾਹਰ ਨਿਕਲਦੇ ਹਾਂ ਸਾਰੀ ਉਹੀ ਕੰਮ, ਤੇ ਮੀਂਹ ਨਾਲ ਮਤਲਬ ਕਿ ਜਿਹੜਾ ਇੱਥੇ ਤਾਂ ਤੁਹਾਨੂੰ ਪਤਾ ਹੀ ਸਿਆਲਾਂ ਦੇ ਵਿੱਚ ਆਮ ਸਾਰਾ ਦਿਨ ਤੇ ਸਾਰੀ ਰਾਤ ਮੀਂਹ ਪੈਂਦਾ ਵਾ ਮਿੱਤਰੋ। ਤੇ ਗੱਡੀ ਆਪਣੀ ਆ ਰਹੀ ਆ ਤੇ ਤੁਹਾਨੂੰ ਸਾਰਾ ਆਪਾਂ ਦਿਖਾਉਣਾ, ਠੀਕ ਹੈ ਜੀ, A to Z। ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਦੇਖਿਆ ਕਰੋ, ਪਿਆਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਓਕੇ ਜੀ, ਤੇ ਆਪਣੀ ਗੱਡੀ ਆ ਗਈ, ਠੀਕ ਹੈ ਜੀ।
Então? Sim, sim. Ok, amigo.
Hola, Bom dia.
Olá, amigo. Bom dia.
ਲਓ ਜੀ, ਚੈੱਕ ਕਰੋ, ਬੈਠ ਗਏ ਆਪਾਂ। Yes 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 yes.
Você coloca o cinto, por favor.
ਹਾਂਜੀ, ਤੇ ਆਪਾਂ ਨੂੰ ਨਾ ਬੈਂਕ ਦੇ ਵਿੱਚ ਸੀ ਕੰਮ, ਠੀਕ ਹੈ। ਤੇ ਆਪਾਂ ਪਹਿਲਾਂ ਆਏ ਆ ਮਾਲ, ਨਾਰਥ ਸ਼ਾਪਿੰਗ ਮਾਲ, ਇਹਦਾ ਆਪਾਂ ਤੁਹਾਨੂੰ ਸਾਰਾ ਦਿਖਾਇਆ ਹੋਇਆ ਵਾ। ਤੇ ਆ ਬੈਂਕ 'ਚ ਜਿਹੜਾ ਆਪਾਂ ਅਕਾਊਂਟ ਓਪਨ ਕਰਵਾਇਆ ਸੀ, ਤੇ ਅੱਜ ਨਾ ਆਪਾਂ ਇਹਨਾਂ ਤੋਂ ਕ੍ਰੈਡਿਟ ਕਾਰਡ ਲੈਣਾ ਵਾ, ਠੀਕ ਆ ਦੋਸਤੋ। ਤੇ ਉਹ ਆਪਾਂ ਉਹ ਲੈਣਾ ਇਹਨਾਂ ਤੋਂ ਲੈ ਕੇ ਤੇ ਇੱਥੋਂ ਸਿੱਧਾ ਆਪਾਂ ਬੱਸ ਜਾਵਾਂਗੇ ਲਿਸਬਨ। ਤੇ ਆਹ ਦੇਖੋ ਤੁਸੀਂ ਨੋਜ਼, ਇਹਨਾਂ ਤੋਂ ਆਪਾਂ ਫੋਨ ਬਾਏ ਕੀਤਾ ਸੀਗਾ ਤੇ ਇਹ ਵੀ ਆਪਾਂ ਤੁਹਾਨੂੰ ਡਿਟੇਲ ਦੱਸ ਦਾਂਗੇ ਕਿਵੇਂ ਕਿਸ਼ਤਾਂ ਤੇ ਈ ਐਮ I ਤੇ ਮਿਲਦਾ ਫੋਨ, ਠੀਕ ਹੈ ਜੀ। ਤੇ ਬਾ ਹੁਣ ਆਪਾਂ ਲੈ ਕੇ ਕ੍ਰੈਡਿਟ ਕਾਰਡ ਤੇ ਮਿਲਦੇ ਆਂ ਫਿਰ ਅੱਗੇ। ਥੋੜਾ ਬਹੁਤ ਮੈਂ ਕਿਹਾ ਖਾਣ ਪੀਣ ਹੋ ਜੇ, ਤੇ ਆਪਾਂ ਆਏ ਆ ਸਮਾਨ ਥੋੜਾ ਜਿਹਾ ਖਾਣ ਨੂੰ ਤੇ ਥੋੜਾ ਜਿਹਾ ਪੀਣ ਨੂੰ, ਠੀਕ ਹੈ ਜੀ। ਤੇ ਤੁਸੀਂ ਚੈੱਕ ਕਰੋ ਤੇ ਤੁਸੀਂ ਜੋ ਖਾਣਾ ਮੈਨੂੰ ਦੱਸ ਦਿਓ ਕਮੈਂਟ 'ਚ ਤੇ ਆਪਾਂ ਤੁਹਾਨੂੰ ਵੀ ਭੇਜ ਦਾਂਗੇ, ਠੀਕ ਹੈ। ਤੇ ਆਪਾਂ ਹੁਣ ਲਈਏ ਆ ਇਹ ਆਈਟਮ, ਠੀਕ ਹੈ ਜੀ, ਨਾਲ ਖਾਣ ਨੂੰ ਥੋੜਾ ਜਿਹਾ ਆਵੇ ਹਨਾ। ਤੇ ਮੀਂਹ ਦੇ ਵਿੱਚ ਕਿਆ ਬਾਤਾਂ, ਠੀਕ ਹੈ। ਤੇ ਤੁਰਨ ਵਾਲਿਆਂ ਦੀ ਪਹਿਲ ਆ, ਗੱਡੀ ਵਾਲਿਆਂ ਦੀ ਲਾਈਨ ਵੇਖੋ ਕਿੱਥੋਂ ਤੱਕ ਲੱਗੀ ਹੋਈ ਆ, ਲਾਈਨ ਟੁੱਟਦੀ ਨਹੀਂ ਪਈ ਇੱਧਰੋਂ ਤੁਰ ਕੇ ਜਾਣ ਵਾਲਿਆਂ ਦੀ। ਤੇ ਮੌਸਮ ਬਹੁਤ ਸੋਹਣਾ, ਥੋੜਾ ਥੋੜਾ ਮੀਂਹ ਦਾ ਭੂਰ ਪੈ ਰਹੀ ਆ, ਠੀਕ ਹੈ ਜੀ। ਤੇ ਕਿਆ ਬਾਤਾਂ ਬਣੀਆਂ ਪਈਆਂ, ਵੀਕਐਂਡ ਕਰਕੇ ਅੱਜ ਰਸ਼ ਵੀ ਪੂਰਾ, ਠੀਕ ਹੈ। ਤੇ ਕਿਆ ਦੇਖੋ ਤੁਸੀਂ ਬਾਤਾਂ ਬਣਿਆ ਪਿਆ ਕੰਮ ਆਪਣਾ। ਬਾਕੀ ਨਾਰਥ ਸ਼ਾਪਿੰਗ ਮਾਲ ਕੰਮ ਆਪਣਾ ਨਿਬੜ ਗਿਆ, ਬੈਂਕਿੰਗ ਦਾ ਕੰਮ ਸੀ ਥੋੜਾ ਜਿਹਾ ਜ਼ਰੂਰੀ, ਕਾਫੀ ਦਿਨਾਂ ਤੋਂ ਪੈਂਡਿੰਗ ਪਿਆ ਸੀ ਆਪਣਾ ਤੇ ਨਿਬੇੜਤਾ ਆਪਾਂ, ਠੀਕ ਹੈ ਜੀ। ਹੁਣ ਆਪਾਂ ਜਾਣਾ ਇੱਥੋਂ ਲਿਸਬਨ, ਠੀਕ ਹੈ ਜੀ। ਕਿਹੜੀ ਬੱਸ ਆ ਆਪਾਂ ਤੁਹਾਨੂੰ ਸਾਰਾ ਮਤਲਬ ਕਿ ਕਰਨਾ ਵਾ, ਦਿਖਾਉਣਾ ਵਾ, ਤੇ ਤੁਸੀਂ ਜੁੜੇ ਰਹੋ ਆਪਣੇ ਨਾਲ। ਹਾਂ ਗੋਰੇ, ਤੇ ਮੈਨੂੰ ਦੱਸ ਦੇ ਤੂੰ, ਮੈਨੂੰ ਦੱਸ ਦੇ ਤੇ ਹੋਰ ਲਿਸਬਨ, ਠੀਕ ਹੈ ਜੀ। ਆਵੇ ਓਏ, ਆਪਾਂ ਕਿਹੜੀ ਬੱਸ ਲੈਣੀ ਹੈ? ਫਲੈਕਸ, ਫਲੈਕਸ ਬੱਸ।
Ah, primo.
Yo man.
ਹਾਂਜੀ ਦੋਸਤੋ, ਤੇ ਆਪਣੀ ਜਿਹੜੀ ਟ੍ਰੇਨ ਸੀ ਹਨਾ, ਉਹਨੇ ਆਪਾਂ ਨੂੰ ਇੱਥੋਂ ਤੱਕ ਸਟੇਸ਼ਨ ਦੀ ਸੀਗੀ ਉਹ, ਉਹਨੇ ਆਪਾਂ ਨੂੰ ਇੱਥੇ ਲਾਤਾ ਵਾ ਤੇ ਇੱਥੋਂ ਆਪਾਂ ਗਾਂਹ ਹੁਣ ਲੈਣੀ ਸਿੱਧੀ ਮੇਨ ਕੰਪਾਨਾ। ਉੱਥੇ ਆਪਾਂ ਪਹੁੰਚ ਕੇ ਸਿੱਧੀ ਆਪਣੀ ਬੱਸ ਦੀ ਟਿਕਟ ਲਈ ਹੋਈ ਆ ਤੇ ਆਪਾਂ ਬੱਸ ਉੱਤੇ ਬੈਠ ਕੇ ਸਿੱਧਾ ਤਿੰਨ ਤੋਂ ਸਾਢੇ ਤਿੰਨ ਘੰਟੇ ਦਾ ਸਫ਼ਰ ਆ ਆਪਣਾ ਲਿਸਬਨ ਦਾ। ਠੀਕ ਹੈ ਜੀ, ਥੋੜ੍ਹੇ ਜਿਹੇ ਲੇਟ ਹੋ ਗਏ ਤੇ ਉੱਥੇ ਆ ਕੇ ਆਪਾਂ ਦੋਸਤ ਨੂੰ ਮਿਲਣਾ ਆਪਣੇ ਨੂੰ, ਠੀਕ ਹੈ ਜੀ, ਤੇ ਥੋੜ੍ਹੀ ਜਿਹੀ ਆਪਾਂ ਸ਼ਾਪਿੰਗ ਕਰਨੀ ਆ। ਬੜਾ ਘੈਂਟ ਮਾਲ ਤੁਹਾਨੂੰ ਵਿਖਾਉਣਾ ਆਪਾਂ ਉੱਥੇ, ਠੀਕ ਹੈ ਜੀ। ਬੜਾ ਘੈਂਟ ਮਾਲ ਆ, ਲਿਸਬਨ ਦਾ ਫੇਮਸ ਮਾਲ ਆ ਜਿਹੜਾ ਆਪਾਂ ਤੁਹਾਨੂੰ ਲੈ ਕੇ ਜਾਣਾ, ਜਿੱਥੇ ਸਾਰਾ ਸਮਾਨ ਏ ਟੂ ਜ਼ੈਡ ਉੱਥੇ ਮਿਲਦਾ ਵਾ, ਠੀਕ ਹੈ। ਤੇ ਤੁਹਾਨੂੰ ਸਮੁੰਦਰ ਇਹ ਉਹ ਸਾਰਾ ਕੁਝ ਦਿਖਾਵਾਂਗੇ ਆਪਾਂ, ਤੇ ਬਲੌਗ ਬੜਾ ਘੈਂਟ ਹੋਣ ਵਾਲਾ ਵਾ ਤੇ ਤੁਸੀਂ ਦੇਖਿਆ ਕਰੋ ਯਾਰ, ਜੁੜਿਆ ਕਰੋ, ਠੀਕ ਹੈ ਜੀ। ਤੇ ਗੁਰਚਰਨ ਭਾਜੀ ਦੱਸੋ ਕੁਝ ਮਾੜਾ ਜਿਹਾ। ਗੁਰਚਰਨ ਭਾਜੀ ਨੇ ਜਾਕਟ ਲਈ ਹੈ, ਦੱਸੋ ਪਹਿਲਾਂ ਘੈਂਟ ਲੱਗਦੀ ਆ? ਭਾ ਨੂੰ ਪਿਛਲੀ ਵਾਰੀ ਦਵਾ ਕੇ ਲਿਆਂਦੀ ਸੀ, ਤੁਹਾਨੂੰ ਦੱਸਿਆ ਸੀ ਆਪਾਂ। ਤੇ ਘੈਂਟ ਲੱਗਦੀ ਹੈ ਨਾ ਮਿੱਤਰੋ, ਦੱਸ ਦਿਓ ਕਮੈਂਟਾਂ 'ਚ। ਹੋਰ ਫਿਰ
ਬਾ ਵਧੀਆ।
ਘੈਂਟ ਆ। ਤੇ ਭਰਾ ਫੋਨ ਲਿਆ ਜਿਹੜਾ ਉਦੋਂ ਆਪਾਂ ਲਿਆ ਸੀ, ਚੱਲਿਆ ਇੰਡੀਆ। ਮਿੱਤਰੋ, ਇਹ ਚੀਜ਼ਾਂ ਇੱਥੇ ਮੋਟੀਵੇਸ਼ਨ ਕਰਦੀਆਂ ਬੰਦੇ ਨੂੰ, ਹਨਾ ਕਿ ਨਹੀਂ? ਉੱਥੇ ਰਹਿ ਕੇ ਬੰਦੇ ਤੋਂ ਇਹ ਚੀਜ਼ਾਂ ਨਹੀਂ ਅਫੋਰਡ ਹੁੰਦੀਆਂ ਯਾਰ, ਹਨਾ। ਇੱਥੇ ਰਹਿ ਕੇ ਦੇ ਫੋਨ ਭੇਜਣ ਲੱਗਾ ਇੰਡੀਆ ਮਿੱਤਰੋ, ਤੇ ਘੈਂਟ ਫੀਲਿੰਗ ਆਉਂਦੀ ਆ। ਤੇ ਬਾਕੀ ਮਿਲਦੇ ਆ, ਸਾਡੀ ਟ੍ਰੇਨ ਆ ਗਈ। ਓਕੇ, ਹਨਾ ਪੋਰਤੋ ਦੇ ਮੇਨ ਬੱਸ ਸਟਾਪ ਦੇ ਉੱਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਬੱਸ ਸਟਾਪ ਬੜਾ ਵੱਡਾ ਵਾ। ਤੇ ਮੈਂ ਤੁਹਾਨੂੰ ਹਨਾ ਦੱਸ ਦਿੰਦਾ ਵੀ ਆਪਾਂ ਜਾਣਾ ਵਾ, ਟਿਕਟ ਆਪਾਂ ਖਰੀਦੀ ਹੋਈ ਸੀ, ਟਿਕਟ ਦੇ ਨਾ ਉੱਤੇ ਸਿਰਫ ਬੱਸ ਨੰਬਰ ਲਿਖਿਆ ਹੁੰਦਾ ਇੱਕ ਹਜ਼ਾਰ ਛੇ, ਤੇ ਆਪਣਾ ਇੱਕ ਹਜ਼ਾਰ ਛੇ ਜੀ ਨੰਬਰ ਇੱਥੇ ਲਿਖਿਆ ਹੁੰਦਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੀ ਨੰਬਰ ਤੋਂ ਤੇ ਆਪਣੀ ਜਿਹੜੀ ਉੱਪਰ ਲਿਖਿਆ ਤੁਹਾਡਾ ਲਿਸਬੋਆ ਤੋਂ, ਮਤਲਬ ਕਿ ਫਲਿਕਸ ਬੱਸ ਜਿਹੜੀ ਜਾਣੀ ਆ, ਠੀਕ ਹੈ ਜੀ। ਹੋਰ ਤੋਂ ਆਪਾਂ ਇਸ ਟਾਈਮ ਖੜੇ ਆ ਤੇ ਇੱਕ ਹਜ਼ਾਰ ਛੇ ਨੰਬਰ ਆਪਣਾ ਬੱਸ ਦਾ ਨੰਬਰ ਆ ਜੀ। ਤੇ ਬਾਅਦ 'ਚ ਉਹ ਵੱਡੀਆਂ ਸਕਰੀਨਾਂ ਲੱਗੀਆਂ ਹੁੰਦੀਆਂ, ਇਹਨਾਂ ਤੇ ਫੁੱਲ ਡਿਟੇਲ ਹੁੰਦੀ ਆ, ਠੀਕ ਹੈ ਜੀ। ਇੱਥੋਂ ਆਪਾਂ ਦੇਖੀਏ ਆਪਣੀ ਬੱਸ ਨੰਬਰ ਤੇ ਇੱਥੇ ਆ ਕੇ ਆਪਾਂ ਖੜ ਗਏ ਆ ਹੁਣ ਆਪਣੇ ਤੇ, ਠੀਕ ਹੈ ਜੀ। ਇੱਥੇ ਹੁਣ ਆਪਣੀ ਬੱਸ ਦਸਾਂ ਮਿੰਟ ਤੱਕ ਆ ਜਾਣੀ ਆ ਤੇ ਬੱਸ ਤੇ ਆਪਾਂ ਮਤਲਬ ਕਿ ਵੇਟ ਕਰ ਰਹੇ ਆ, ਪੰਜ ਸੱਤ ਮਿੰਟ ਰਹਿ ਗਏ ਬੱਸ ਆਉਣ ਚ। ਉਸ ਤੋਂ ਬਾਅਦ ਆਪਣਾ ਜਿਹੜਾ ਸਫ਼ਰ ਆ ਉਹ ਹੈਗਾ ਤਿੰਨ ਸਾਢੇ ਤਿੰਨ ਘੰਟੇ ਦਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸਾਰਾ ਇੰਜੋਇਮੈਂਟ ਕਰਾਉਣਾ ਵਾ ਤੇ ਤੁਸੀਂ ਬਸ ਬਲੌਗਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ, ਠੀਕ ਆ। ਤੁਹਾਡੇ ਭਰਾ ਨੂੰ ਥੋੜ੍ਹੀ ਜਿਹੀ ਇਹ ਚੀਜ਼ ਦੀ ਲੋੜ ਆ, ਮੈਂ ਵਾਰ-ਵਾਰ ਇਹ ਚੀਜ਼ ਕਹਿਣਾ ਵਾ, ਠੀਕ ਹੈ। ਬਸ ਤੁਹਾਡੇ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਆ ਆਪਾਂ ਨੂੰ ਤੇ ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਲਿਸਬਨ। ਬਹਿਣ ਦੇ ਲੋਕਾਂ ਨੂੰ ਪਹਿਲਾਂ ਕੋਈ ਨਾ। ਤੇ ਮਿੱਤਰੋ ਪਹਿਲਾਂ ਉਤਰਨਾ ਸਾਰਿਆਂ ਨੇ, ਵਿਹਲੀ ਹੋਣੀ ਆ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਆ ਆਪਣੀ ਬੱਸ ਇੱਕ ਹਜ਼ਾਰ ਛੇ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਹਜ਼ਾਰ ਛੇ ਕਿੱਥੇ ਲਿਖਿਆ ਹੁੰਦਾ ਵਾ, ਠੀਕ ਹੈ ਜੀ। ਤੇ ਮੂਹਰੇ ਇਹਦੇ ਲਿਖਿਆ ਹੋਣਾ ਇੱਕ ਹਜ਼ਾਰ ਤੇ ਛੇ ਮਿੱਤਰੋ, ਦਿਖਾਉਂਦਾ ਤੁਹਾਨੂੰ ਮੈਂ, ਆ ਲਓ, ਠੀਕ ਹੈ। ਆਪਾਂ ਤੁਹਾਨੂੰ ਸ਼ੋਅ ਕਰਾਇਆ ਸੀ ਇੱਕ ਹਜ਼ਾਰ ਛੇ ਤੇ ਉਹ ਲਿਖਿਆ ਬੱਸ ਦੇ ਮੂਹਰੇ ਇੱਕ ਹਜ਼ਾਰ ਛੇ ਲਿਸਬਨ, ਠੀਕ ਹੈ ਜੀ। ਇਹ ਆਪਣੀ ਬੱਸ ਆ ਤੇ ਆਪਾਂ ਬੈਠਦੇ ਆ ਅੰਦਰ। ਹਾਂਜੀ ਦੋਸਤੋ, ਤੇ ਕਿਹੜੀ ਆਪਣੀ ਸੀਟ ਆਹ ਹੈ?
ਜਿੱਥੇ ਬੈਠਾ ਮੈਂ ਹੋਰ ਜਿੱਥੇ ਬੈਠਾ ਉੱਥੇ ਹੀ ਬੈਠਣਾ।
ਆਹ ਫੜ ਬੈਗ ਚ ਸਮਾਨ ਬੜਾ ਜ਼ਰੂਰੀ। ਲਓ ਜੀ,
ਕਿਹੜੇ ਪੁਲ ਤੇ ਆਪਾਂ ਜਾਂਦੇ ਨੇ?
ਥੱਲੇ ਉਤਰ ਕਿਉਂ ਨਹੀਂ ਜਾਂਦੇ ਜਾਂਦੇ
ਹਾਂਜੀ, ਤੇ ਆਪਾਂ ਨਾ ਬੱਸ ਦੇ ਵਿੱਚ ਬੈਠ ਗਏ ਆ ਤੇ ਬੱਸ ਵੀ ਆਪਾਂ ਤੁਹਾਨੂੰ ਸਾਰੀ ਦਿਖਾ ਦੀ ਆ। ਪੋਰਤੋ ਤੋਂ ਆਪਾਂ ਨਿਕਲ ਰਹੇ ਆ ਬਾਹਰ, ਠੀਕ ਹੈ ਜੀ। ਟ੍ਰੈਫਿਕ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਵਾ ਤੇ ਬੱਸ ਵਾਲੇ ਨੇ ਆਪਾਂ ਨੂੰ ਪਹਿਲਾਂ ਕਿਹਾ ਵਾ ਵੀ ਡਿਸਟਰਬ ਮੈਨੂੰ ਘੱਟ ਕਰਨਾ, ਖਾਣਾ ਪੀਣਾ ਨਹੀਂ ਬੱਸ ਦੇ ਵਿੱਚ, ਠੀਕ ਹੈ ਜੀ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਉਹਨੇ ਕੀਤੀਆਂ, ਵੈਸੇ ਕਰਦੇ ਨਹੀਂ ਹੁੰਦੇ ਆ, ਹੁਣ ਥੋੜ੍ਹੇ ਦਿਨਾਂ ਤੋਂ ਹੋ ਸਕਦਾ ਚੇਂਜ ਹੋ ਗਿਆ ਹੋਵੇ ਕੰਮ, ਠੀਕ ਹੈ ਜੀ। ਤੇ ਤੁਸੀਂ ਚੈੱਕ ਕਰੋ, ਬੱਸ ਦੇ ਵਿੱਚ ਪੂਰੀ ਸ਼ਾਂਤੀ ਆ ਤੇ ਆਪਾਂ ਵੀ ਹੁਣ ਦੋ ਘੰਟੇ ਸੋਵਾਂਗੇ, ਠੀਕ ਹੈ ਜੀ। ਤੇ ਤੁਹਾਨੂੰ ਮਿਲਦੇ ਹਾਂ ਆਪਾਂ ਲਿਸਬਨ ਜਾ ਕੇ। ਹਾਂਜੀ, ਤੇ ਕਿਹੜੇ ਕਿੱਥੇ ਆ ਗਏ?
ਕੋਇੰਬਰਾ। ਕੋਇੰਬਰਾ।
ਕੋਇੰਬਰਾ ਆ ਗਿਆ ਅਸੀਂ ਤੇ ਟਾਈਮ ਤੁਸੀਂ ਦੇਖ ਸਕਦੇ ਹੋ ਸੱਤ ਵੱਜ ਗਏ, ਠੀਕ ਹੈ ਜੀ। ਤੇ ਟਾਈਮ ਉੱਦਾਂ ਤਾਂ ਕੁਛ ਨਹੀਂ ਹੋਇਆ ਵੈਸੇ, ਪਰ ਲਓ ਜੀ, ਠੀਕ ਹੈ। ਤੇ ਆਪਾਂ ਨੇ ਹਜੇ ਢਾਈ ਘੰਟੇ ਦਾ ਸਫ਼ਰ ਪਿਆ। ਹਾਂਜੀ ਦੋਸਤੋ, ਤੇ ਆਪਣੀ ਨਾ ਐਂਟਰੀ ਹੋ ਚੁੱਕੀ ਆ ਲਿਸਬਨ ਦੇ ਵਿੱਚ, ਠੀਕ ਹੈ। ਸੜਕ ਤੋਂ ਹੀ ਦੇਖ ਸਕਦੇ ਹੋ ਥੋੜ੍ਹੀ ਜਿਹੀ ਆਪਣੇ ਵਰਗਾ ਮਾਹੌਲ ਜਿਹਾ ਬਣਿਆ ਹੋਇਆ ਸੜਕ ਦੇ ਉੱਤੇ ਤਾਂ, ਠੀਕ ਹੈ। ਤੇ ਹੁਣ ਇਹ ਸਿੱਧੀ ਜਾ ਰਹੀ ਆ ਓਰੀਐਂਟ। ਇੱਥੇ ਦੋ ਹੀ ਬੱਸ ਸਟਾਪ ਆ ਮੇਨ, ਓਰੀਐਂਟ, ਸਤਿਆਰੂਸ, ਠੀਕ ਹੈ ਜੀ। ਤੇ ਇਹ ਆਪਣੀ ਸੀ ਓਰੀਐਂਟ ਦੀ, ਉੱਥੋਂ ਆਪਾਂ ਲਵਾਂਗੇ ਮੈਟਰੋ। ਮੈਟਰੋ ਲੈ ਕੇ ਤੇ ਆਪਾਂ ਆਪਣੇ ਜਾਣਾ ਦੋਸਤ ਦੇ ਘਰ, ਠੀਕ ਹੈ ਜੀ। ਉੱਥੇ ਆਪਾਂ ਰਵਾਂਗੇ ਰਾਤ, ਕਿਉਂਕਿ ਟਾਈਮ ਤੁਸੀਂ ਦੇਖ ਸਕਦੇ ਹੋ ਨੌ ਵੱਜ ਕੇ ਦਸ ਮਿੰਟ ਹੋ ਗਏ ਆ, ਠੀਕ ਹੈ। ਤੇ ਬਹੁਤ ਜ਼ਿਆਦਾ ਥੱਕ ਗਏ ਆ, ਪੰਜ ਵਜੇ ਦੇ ਬੱਸ ਦੇ ਵਿੱਚ ਬੈਠੇ ਆ, ਠੀਕ ਹੈ। ਉਹ ਸਾਹਮਣੇ ਓਰੀਐਂਟ ਆ, ਦੇਖੋ, ਠੀਕ ਹੈ ਜੀ। ਦਿਖਾਉਂਦੇ ਆ ਤੁਹਾਨੂੰ ਜਾ ਕੇ ਉੱਥੇ ਵੀ। ਤੇ ਬੱਸ ਸਟਾਪ ਬੜਾ ਘੈਂਟ ਆ, ਠੀਕ ਹੈ ਜੀ। ਨਾਲ ਹੀ ਸਮੁੰਦਰ ਹੈ ਇਹਦੇ ਤੇ ਇੱਥੇ ਵਾਸ ਵਾਸਕੋ ਦੀ ਗਾਮਾ ਬਹੁਤ ਘੈਂਟ ਇੱਕ ਮਾਲ ਵੀ ਆ, ਠੀਕ ਹੈ। ਤੇ ਉਹ ਆਪਾਂ ਉਹ ਵੀ ਜੇ ਕੱਲ੍ਹ ਆਪਣੇ ਤੋਂ ਹੋ ਸਕਿਆ, ਵੈਸੇ ਆਪਾਂ ਕੋਲੰਬੋ ਮਾਲ 'ਚ ਜਾਣਾ ਵਾ, ਉਹ ਉਹ ਇਹ ਤੋਂ ਵੀ ਜ਼ਿਆਦਾ ਘੈਂਟ ਚੀਜ਼ ਆ, ਠੀਕ ਹੈ ਜੀ। ਮੇਨ ਇਹ ਦੋ ਹੀ ਮਤਲਬ ਕਿ ਜਿਹੜੇ ਵੱਡੇ ਮਾਲ ਕਹਿ ਸਕਦੇ ਆਪਾਂ ਇਹਨਾਂ ਦੇ ਫੇਮਸ ਆ, ਠੀਕ ਹੈ ਜੀ। ਤੇ ਆਪਾਂ ਮਿਲਦੇ ਹਾਂ ਅੱਗੇ। ਹਾਂਜੀ, ਤੇ ਆਪਾਂ ਨਾ ਤੁਸੀਂ ਦੇਖੋ ਮਾਹੌਲ, ਠੀਕ ਹੈ ਜੀ। ਉੱਤਰ ਗਿਆ ਓਰੀਐਂਟ, ਠੀਕ ਹੈ ਜੀ, ਮੇਨ ਬੱਸ ਸਟਾਪ ਲਿਸਬਨ। ਸਾਰੀਆਂ ਫਲਿਕਸ ਦੀਆਂ ਹੀ ਬੱਸਾਂ ਤੁਹਾਨੂੰ ਇੱਥੇ ਦਿਖਣਗੀਆਂ। ਤੇ ਇੱਧਰਲੀ ਸਾਈਡ ਬੜਾ ਘੈਂਟ ਆਇਆ, ਫਿਰ ਵੇਖਣਾ ਵਾ। ਫਿਰ ਇਹ ਜੇ ਚੀਜ਼ਾਂ ਨਾ ਦੇਖਣੀਆਂ, ਫਿਰ ਉੱਥੇ ਨਹੀਂ ਜਾਇਆ ਜਾਣਾ ਆਪਣੇ ਤੋਂ,
ਉਹ ਨਹੀਂ, ਮਾੜਾ ਕੋ ਦੇਖ ਲਈਏ ਯਾਰ, ਉੱਥੇ ਮਾਰਕੀਟ ਵਾਲਿਆਂ ਤੋਂ ਪੁੱਛ ਮਾੜਾ।
ਠੀਕ ਹੈ ਜੀ। ਏਅਰਪੋਰਟ ਵੀ ਲੱਗ ਗਏ, ਠੀਕ ਹੈ। ਇਹ ਮੇਨ ਤੁਸੀਂ ਕਹਿ ਸਕਦੇ ਹੋ ਇੱਕ ਆਪਣਾ ਹੈਗੀ ਲੋਕੇਸ਼ਨ ਪੋਰਤ ਲਿਸਬਨ ਦੀ, ਠੀਕ ਹੈ ਜੀ। ਬੜੀ ਘੈਂਟ ਚੀਜ਼ ਹੈ ਯਾਰ।
ਮੈਂ ਮਤਲਬ ਕਿ ਆਪਾਂ ਇੱਥੇ ਕਾਫੀ ਵਾਰੀ ਹਨਾ ਆਏ ਆ, ਤੇ ਉਦੋਂ ਆਪਾਂ ਨਹੀਂ ਕਰਦੇ ਸੀ ਵੀਡੀਓ ਵਾਲੇ ਚੱਕਰ 'ਚ। ਹੁਣ ਤੁਹਾਨੂੰ ਮੈਂ ਦਿਖਾਉਂਦਾ ਸਾਰਾ, ਤੁਸੀਂ ਦੇਖੋ। ਆ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕਿਆ ਬਾਤ ਹੈ ਨਾ। ਤੇ ਇਹ ਸਜਾਵਟਾਂ ਤਾਂ ਵਾ ਮਿੱਤਰੋ, ਇਹਨਾਂ ਦੀ ਕ੍ਰਿਸਮਸ ਆ ਜਿਹੜੀ ਬਹੁਤ ਨੇੜੇ ਆ, ਠੀਕ ਹੈ, ਉਹਦੇ ਕਰਕੇ ਰੌਣਕਾਂ ਮੇਲੇ ਲੱਗੇ ਹੋਏ ਆ। ਤੇ ਬਾਕੀ ਤੁਹਾਨੂੰ ਅੰਦਰੋਂ ਵਿਖਾਉਂਦੇ ਆ ਸਾਰਾ ਮਾਹੌਲ। ਬਾਕੀ ਹੁਣ ਨਾ ਆ ਮੈਨੂੰ ਲੱਗਦਾ ਵੀ ਘਟ ਗਿਆ, ਚਹਿਲ ਪਹਿਲ ਘਟ ਗਈ ਆ। ਤੁਹਾਨੂੰ ਦਿਖਾਉਂਦੇ ਆ ਆਪਾਂ ਮਾਲ ਅੰਦਰੋਂ।
ਦਵਾ ਦੇ ਅੱਜ ਮੈਨੂੰ ਭੈਣ ਜੋ ਪੈਸੇ ਪਾ ਦੀ ਇਹਨੂੰ ਕਿਹਾ ਦਵਾ ਦੇ ਮੈਨੂੰ ਸਤਾਰਾਂ ਹੈ।
ਹੈਂ ਹਾਂਜੀ, ਤੇ ਨਿਗਾਹ ਮਾਰੋ ਇੰਡੀਆ ਦੇ ਹਿਸਾਬ ਨਾਲ ਤੁਸੀਂ ਚਾਲੀ, ਪੰਜਾਹ, ਸੱਠ, ਸੱਤਰ ਇਦਾਂ ਘੜੀਆਂ ਪਈਆਂ ਹਜ਼ਾਰ ਦੇ ਹਿਸਾਬ ਨਾਲ ਆ। ਪੰਜਾਹ ਹਜ਼ਾਰ ਆ, ਪੰਜਾਹ ਹਜ਼ਾਰ ਤੋਂ ਵੀ ਪਲੱਸ। ਉਹ ਗ੍ਰੀਨ ਵਾਲੀ ਆ ਜਿਹੜੀ ਹਨਾ ਨੱਬੇ ਹਜ਼ਾਰ ਦੀ, ਉਹ ਵੀ ਨਾਲ ਵਾਲੀ ਵੀ ਨੱਬੇ ਹਜ਼ਾਰ ਦੀ। ਕਿਆ ਬਾਤ ਹੈ ਯਾਰ। ਠੀਕ ਹੈ ਜੀ, ਸਾਰੇ ਯਾਰ ਪੰਜਾਹ, ਸੱਠ, ਪੰਜਾਹ ਹਜ਼ਾਰ ਪਲੱਸ ਆ ਸਾਰੀਆਂ। ਤੇ ਵੇਖੋ ਤੁਸੀਂ, ਲਓ ਨਜ਼ਾਰੇ। ਠੀਕ ਹੈ ਜੀ ਬੌਸ, ਤੇ ਇਹ ਪੰਜਾਹ ਹਜ਼ਾਰ ਤੋਂ ਥੱਲੇ ਆ। ਠੀਕ ਹੈ ਜੀ, ਵੇਖੋ ਤੁਸੀਂ। ਤੇ ਆਪਾਂ ਲਓ ਜੀ, ਹਾਂਜੀ, ਤੇ ਮੈਂ ਨਾ ਮਤਲਬ ਕਿ ਇੱਥੋਂ ਤੁਹਾਨੂੰ ਦਿਖਾਉਣਾ, ਪੂਰੇ ਟੌਪ ਤੇ ਆਪਾਂ ਆ ਗਏ ਸੀਗੇ। ਤੇ ਬਾਕੀ ਨਾ ਯਾਰ ਜੇ ਆਪਾਂ ਹੁਣ ਕੱਲੀ ਕੱਲੀ ਸ਼ਾਪ ਵਗੈਰਾ ਤੁਹਾਨੂੰ ਦਿਖਾਈਏ ਇਹਨਾਂ ਦੇ, ਬਲੌਗ ਆਪਣਾ ਬਹੁਤ ਜ਼ਿਆਦਾ ਵੱਡਾ ਹੋ ਜਾਣਾ, ਤੇ ਕਿਉਂਕਿ ਨਾ ਚੀਜ਼ਾਂ ਹੋਰ ਵੀ ਬਹੁਤ ਤੁਹਾਨੂੰ ਵਿਖਾਉਣ ਵਾਲੀਆਂ ਵਾ, ਤੇ ਸਵੇਰੇ ਆਪਾਂ ਬਹੁਤ ਜ਼ਿਆਦਾ ਘੁੰਮਣਾ ਵਾ। ਠੀਕ ਹੈ, ਤੇ ਆਪਾਂ ਰਹਿੰਦਾ ਤੁਹਾਨੂੰ ਸਾਰਾ ਕੁਝ ਘੁਮਾਵਾਂਗੇ ਆਪਾਂ।
ਉਹਨੂੰ ਵੀ ਲਿੰਕ ਵਾਲੇ ਫਿਰਦੇ ਨੇ ਜਾਂ ਉਹਨਾਂ ਤੋਂ ਸਟੇਟਸ ਪਤਾ ਕਰ ਲਈਏ, ਮੇਰਾ ਸਟੇਟਸ ਪਤਾ ਕਰ ਲਈਏ।
ਠੀਕ ਹੈ, ਤੇ ਹੁਣ ਨਾ ਆਪਾਂ ਤੁਹਾਨੂੰ ਬਸ ਆਹ ਚੀਜ਼ ਆ ਜਿਹੜੀ ਮੈਂ ਆਪਾਂ ਇੱਥੇ ਹੀ ਇਹਨੂੰ ਬੰਦ ਕਰਕੇ ਨਾ, ਤੇ ਆਪਾਂ ਹੁਣ ਸਵੇਰੇ ਬਾਕੀ ਤੁਹਾਨੂੰ ਦਿਖਾ ਦਾਂਗੇ ਆਪਾਂ ਜਿੱਥੇ ਰਹਿ ਰਹੇ ਆ। ਠੀਕ ਹੈ ਮਿੱਤਰੋ, ਤੇ ਆਹ ਚੀਜ਼ ਹੁਣ ਤੁਹਾਨੂੰ ਮਾਲ ਸਾਰਾ ਦਿਖਾਤਾ ਆਪਾਂ, ਤੇ ਮਿਲਦੇ ਆ ਆਪਾਂ ਸਵੇਰੇ ਮਾਰਨਿੰਗ। ਤੇ ਸਾਰਿਆਂ ਨੂੰ ਗੁੱਡ ਨਾਈਟ ਹੈ ਜੀ, ਤੇ ਸਵੇਰੇ ਮਾਰਨਿੰਗ ਕਰਦੇ ਆ ਆਪਾਂ ਤੁਹਾਡੀ ਗੁੱਡ। ਤੇ ਤੁਸੀਂ ਸਾਰਾ ਬਲੌਗ ਵੇਖਣਾ ਤੇ ਮੈਨੂੰ ਦੱਸਣਾ ਜ਼ਰੂਰ ਆ ਤੁਹਾਨੂੰ ਕਿਵੇਂ ਲੱਗਿਆ। ਠੀਕ ਹੈ ਜੀ, ਤੇ ਜੇ ਥੋੜਾ ਜਿਹਾ ਵੱਡਾ ਹੋ ਜਾਊਗਾ ਬਲੌਗ ਤਾਂ ਜ਼ਰੂਰ ਯਾਰ ਦੇਖਿਓ। ਤੁਹਾਡੇ ਲਈ ਬਹੁਤ ਜ਼ਿਆਦਾ ਮਿਹਨਤ ਪਹਿਲਾਂ ਬਣਾਈਦਾ, ਫਿਰ ਜਾ ਕੇ ਐਡਿਟ ਕਰੀਦਾ ਤੇ ਬਹੁਤ ਟਾਈਮ ਲੱਗ ਜਾਂਦਾ। ਤੇ ਸਪੋਰਟ ਦੀ, ਪਿਆਰ ਦੀ ਲੋੜ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਓਕੇ ਜੀ, ਗੁੱਡ ਨਾਈਟ। ਹਾਂਜੀ, ਕਿੰਨਾ ਕਿੰਨਾ ਠੀਕ ਆ, ਇੰਨਾ ਜ਼ਿਆਦਾ ਤਾਂ ਨਹੀਂ, ਮਤਲਬ ਕਿ ਠੀਕ ਆ, ਵਧੀਆ।
ਸਤਾਰਾਂ ਡਿਗਰੀ ਟੈਂਪਰੇਚਰ ਆ ਪਵਿੱਤਰ, ਸਤਾਰਾਂ ਡਿਗਰੀ। ਆਪਣੇ ਬੋਰ ਦਾ ਆਪਣੇ ਨਾਲੋਂ ਕਿਤੇ ਘੱਟ ਆ ਮਿੱਤਰ, ਠੀਕ ਆ। ਆਪਣਾ ਇੰਨਾ ਠੰਡਾ ਆਪਣਾ ਆਪਣੇ ਨਾਲੋਂ ਕਿਤੇ ਉਹ ਆ ਮਤਲਬ ਘੱਟ ਉਹ।
ਵੱਧ ਹੋਊਗਾ ਆਪਣਾ, ਘੱਟ ਆ। ਹਾਂ, ਤੇ ਆਪਾਂ ਦੋਸਤੋ ਆ ਗਏ ਸੀ, ਜਾ ਰਹੇ ਹਾਂ ਦੋਸਤ ਦੇ ਘਰੇ, ਟ੍ਰੇਨ ਉਤਰੇ ਸੀ ਹੁਣੇ, ਠੀਕ ਹੈ। ਤੇ ਮਾਹੌਲ ਤੁਸੀਂ ਦੇਖੋ, ਤਕਰੀਬਨ ਸ਼ਾਂਤੀ ਵਾਲਾ ਹੀ ਆ, ਕਿਉਂਕਿ ਇੱਧਰਲੀ ਸਾਈਡ ਹਨਾ ਵੀਕਐਂਡ ਦਾ ਕੋਈ ਮਾਹੌਲ ਨਹੀਂ ਹੁੰਦਾਗਾ। ਤੇ ਬਾਕੀ ਆਪਾਂ ਉੱਥੋਂ ਸਿੱਧਾ ਮਾਲ ਚੋਂ ਟ੍ਰੇਨ ਲਈ, ਠੀਕ ਹੈ ਜੀ। ਤੇ ਸਵੇਰੇ ਆਪਾਂ ਤੁਹਾਨੂੰ
ਆਪਣੀ ਨਾ ਫੋਨ ਦੀ ਬੈਟਰੀ ਬਿਲਕੁਲ ਹੋ ਗਈ ਸੀ ਡਾਊਨ ਤੇ ਵੀਡੀਓ ਇੱਥੋਂ ਤੱਕ ਹੀ ਹੋਈ ਰਿਕਾਰਡ। ਤੇ ਇਸ ਤੋਂ ਬਾਅਦ ਸਿੱਧਾ ਆਪਾਂ ਯਾਰ ਦੋਸਤ ਦੇ ਘਰ ਜਾ ਕੇ ਕੀਤੀ ਰੈਸਟ, ਤੇ ਰੈਸਟ ਤੋਂ ਬਾਅਦ ਆਪਾਂ ਮਾਰਨਿੰਗ ਤੁਹਾਨੂੰ ਮਿਲਾਂਗੇ। ਤੇ ਸਾਰਿਆਂ ਨੂੰ ਗੁੱਡ ਨਾਈਟ ਤੇ ਮਿਲਦੇ ਹਾਂ ਜੀ ਸਵੇਰੇ ਆਪਾਂ।